ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਹਿੰਦੂ ਲੀਡਰ ਰਜੇਸ਼ ਪਲਟਾ ਤੇ ਹੋਏ ਹਮਲੇ ਤੋਂ ਬਾਅਦ ਸਮੂਹ ਹਿੰਦੂ ਸੰਗਠਨਾਂ ਨੇ ਸ਼੍ਰੀ ਹਨੂੰਮਾਨਗੜ੍ਹੀ ਵਿਖੇ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਐਸਪੀ ਗੁਰਿੰਦਰ ਕੌਰ ਭੱਟੀ ਸ਼ਾਮਿਲ ਹੋਏ। ਮੀਟਿੰਗ ਵਿੱਚ ਸਮੂਹ ਹਿੰਦੂ ਸੰਗਠਨਾਂ ਨੇ ਐਸਪੀ ਫਗਵਾੜਾ ਤੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ। ਦੇਖੋ ਮੀਟਿੰਗ ਸੰਬੰਧੀ ਹਿੰਦੂ ਲੀਡਰਾਂ ਨੇ ਕੀ ਦਿੱਤੀ ਜਾਣਕਾਰੀ ਤੇ ਸੁਣੋ ਉਹਨਾਂ ਦੇ ਵਿਚਾਰ।
ਹੋਈ ਨੂੰ ਪੁਲਿਸ ਕਹਿੰਦੀ ਪਈ ਆ ਵੀ ਆਪਾਂ ਪਹਿਲਾਂ ਵੈਰੀਫਾਈ ਵੈਰੀਫਾਈ ਕਰਕੇ ਵੀ ਆਪਾਂ ਉੱਥੇ ਦਾ ਐਕਸ਼ਨ ਕਰੀਏ।
ਅੱਜ ਸਾਡੀ ਇੱਥੇ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕੱਲ ਜੋ ਵੀ ਹੋਇਆ, ਅ, ਸਾਡੇ ਅ, ਹਿੰਦੂ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਵਾਈਸ ਪ੍ਰਧਾਨ ਸੀਗੇ ਰਜੇਸ਼ ਪਲਟਾ ਜੀ ਔਰ ਜਿਹੜੇ ਇੱਕ ਉਹਨਾਂ ਦੀ ਟੀਮ ਸ਼ੋਭਾ ਯਾਤਰਾ ਸ਼ਿਵਰਾਤਰੀ ਜਿਹੜੀ ਨਿਕਲਣੀ ਆ ਉਹਦੇ ਲਈ ਕਲੈਕਸ਼ਨ ਕਰਨ ਜਾ ਰਹੇ ਸੀਗੇ, ਉਹਨਾਂ ਉੱਤੇ ਇੱਕ ਨਿੰਦਨੀय ਹਮਲਾ ਹੋਇਆ। ਨਿੰਦਨੀय ਹਮਲਾ ਜਿਹੜਾ ਕਿ ਇੱਕ ਹਿੰਦੂ ਭਾਵਨਾਵਾਂ ਨੂੰ ਠੇਸ ਵੀ ਪਹੁੰਚਾਈ ਗਈ ਐਂਡ ਜਿਨ੍ਹਾਂ ਨੇ ਮਤਲਬ ਉਹਨਾਂ ਦੇ ਅਹ, ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਦੇ ਅੱਗੇ ਉਹਨਾਂ ਨੇ ਕੋਈ ਵੀ ਰਿਐਕਸ਼ਨ ਉਹਨਾਂ ਦਾ ਨਹੀਂ ਆਇਆ। ਉਹ ਆਪਣਾ ਵਿੱਚ ਬਚਾਅ ਕਰਦੇ ਨੇ, ਲੇਕਿਨ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਨਾਲ ਅਹ, ਉਹਦੇ ਬਾਰੇ ਅੱਜ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਕਿ ਸਾਡੀ ਅਹ, ਸਾਨੂੰ ਇੰਨਾ ਕੁ ਇੱਕ ਸੇਫਟੀ ਦਿੱਤੀ ਜਾਵੇ, ਜਿਹਦੇ ਵਿੱਚ ਅਹ, ਜੋ ਇੱਥੇ ਦੇ ਹਾਲਾਤ ਬਣ ਚੁੱਕੇ ਆ, ਉਹਦੇ ਵਿੱਚ ਇੱਕ ਹਿੰਦੂ ਸਮਾਜ ਜਿਹੜਾ ਕਿ ਆਪਣੇ ਅਹ, ਦੇਵੀ ਦੇਵਤਿਆਂ ਲਈ ਜਿਹੜੀ ਉਹਨਾਂ ਦੀ ਅਹ, ਮਤਲਬ ਸ਼ੋਭਾ ਯਾਤਰਾਵਾਂ ਆ, ਉਹਨਾਂ ਲਈ ਫੰਡ ਇਕੱਠਾ ਕਰਨ ਲਈ ਜਾਣ ਲਈ ਵੀ ਇੱਕ ਡਰ ਦਾ ਮਾਹੌਲ ਪੈਦਾ ਹੋ ਚੁੱਕਾ ਆ। ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਗਈ ਹੈ ਕਿ ਉਹ ਅਹ, ਇਹਨਾਂ ਚੀਜ਼ਾਂ ਤੇ ਜਿਹੜੇ ਵੀ ਦੋਸ਼ੀ ਲੋਕ ਆ ਉਹਨਾਂ ਤੇ ਠੱਲ ਪਾਈ ਜਾਵੇ ਔਰ ਸਾਨੂੰ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਤਾਂ ਕਿ ਅਸੀਂ ਜਿਹੜਾ ਡਰ ਦਾ ਮਾਹੌਲ ਆ ਉਹ ਤੋਂ ਬਾਹਰ ਨਿਕਲ ਕੇ ਆਪਾਂ ਅਹ, ਜਿਹੜੇ ਵੀ ਮਤਲਬ ਹਿੰਦੂ ਸਮਾਜ ਨਾਲ ਭਾਈਚਾਰਾ ਆ ਸਾਡਾ ਕਿਸ ਇਹ ਹੈ ਕਿ ਅੜਤਾਲੀ ਘੰਟੇ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਐਂਡ ਸਾਨੂੰ ਹਰ ਤਰੀਕੇ ਦੀ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਊਗੀ।
ਕੀ ਭਰੋਸਾ
ਇਹ ਪ੍ਰਸ਼ਾਸਨ ਨੇ ਇੱਕ ਭਰੋਸਾ ਦਿਵਾਇਆ। ਤੇ ਜੋ ਵੀ ਉਹਨਾਂ ਨੂੰ ਸ਼ਿਕਾਇਤ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀਗਾ, ਜਿਹੜੇ ਬਾਈ ਨੇਮ ਦਿੱਤੇ ਗਏ ਸੀ ਜਾਂ ਅਣਪਛਾਤੇ ਦਿੱਤੇ ਗਏ ਸੀ, ਉਹਨਾਂ ਨੇ ਕਿਹਾ ਸੀ ਕਿ ਅਹ, ਮਤਲਬ ਅਸੀਂ ਐਕਸ਼ਨ ਲਵਾਂਗੇ, ਉਸ ਚੀਜ਼ ਅੜਤਾਲੀ ਘੰਟੇ ਦੇ ਵਿੱਚ ਅਸੀਂ ਐਕਸ਼ਨ ਲਵਾਂਗੇ ਔਰ ਉਹਨਾਂ ਨੂੰ ਗ੍ਰਿਫਤਾਰ ਕਵਾਂ- ਅਹ, ਅਹ, ਕਰਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਆ। ਪ੍ਰਸ਼ਾਸਨ ਤੁਹਾਡੇ ਨਾਲ ਆ, ਪ੍ਰਸ਼ਾਸਨ ਨੇ ਭਰੋਸਾ ਦਵਾਇਆ ਹੈ।
ਭਾਜੀ, ਆਏ ਦਿਨ ਦੇਖਣ ਵਿੱਚ ਆਉਂਦਾ ਹੈ ਕਿ ਫਗਵਾੜਾ ਸ਼ਹਿਰ ਅੰਦਰ ਹਿੰਦੂ ਸਮਾਜ ਦੇ ਇਹ ਏਦਾਂ ਹਮਲੇ ਹੁੰਦੇ ਹੀ ਰਹਿੰਦੇ ਆ ਤੇ ਹਿੰਦੂ ਸਮਾਜ ਬਹੁਤ ਜਲਦੀ ਗਰਮ ਹੋ ਕੇ ਠੰਡਾ ਹੋ ਜਾਂਦਾ।
ਦੇਖੋ
ਕੀ ਚੱਕਰ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਹਿੰਦੂ ਸਮਾਜ ਨੇ ਹਮੇਸ਼ਾ ਹੀ ਭਾਈਚਾਰੇ ਨੂੰ ਬਣਾ ਬਣਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਇੱਥੇ ਕੁਝ ਸ਼ਰਾਰਤੀ ਤੱਤਵ ਏਦਾਂ ਦੇ ਹੈਗੇ ਆ ਜਿਹੜੇ ਕਿ ਉਸ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ ਆ ਐਂਡ ਕਿਤੇ ਨਾ ਕਿਤੇ ਜਿਹੜਾ ਵੀ ਮਾਹੌਲ ਮੀਡੀਆ ਦੇ ਥਰੂ ਮਤਲਬ ਸਾਰਿਆਂ ਨੂੰ ਦਿਖ ਹੀ ਰਿਹਾ ਹੈ, ਸਾਰੇ ਸ਼ਹਿਰ ਨੂੰ ਦਿਖ ਰਿਹਾ ਹੈ, ਉਹਦੇ ਵਿੱਚ ਹਿੰਦੂ ਸਮਾਜ ਹਮੇਸ਼ਾ ਹੀ ਮੇਲ ਜੋਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਕੁਝ ਸ਼ਰਾਰਤੀ ਤੱਤਵ ਹਮੇਸ਼ਾ ਹੀ ਹਿੰਦੂ ਜਿਹੜੇ ਨੇਤਾ ਆ ਉਹਨਾਂ ਤੇ ਹਮਲਾ ਕਰਕੇ ਉਸ ਚੀਜ਼ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ ਹੈ। ਇਸ ਚੀਜ਼ ਤੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਅੜਤਾਲੀ ਘੰਟੇ ਦਾ ਭਰੋਸਾ ਦਵਾਇਆ ਹੈ, ਅੜਤਾਲੀ ਘੰਟੇ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਏਗੀ ਔਰ ਹਿੰਦੂ ਸਮਾਜ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਤੇ ਹੁਣ ਪ੍ਰਸ਼ਾਸਨ ਨੇ ਆਪਾਂ ਨੂੰ ਕੀ ਭਰੋਸਾ ਦਵਾਇਆ?
ਪ੍ਰਸ਼ਾਸਨ ਉਹਨਾਂ ਦੇ ਨਾਲ ਹੈ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ।
ਜਿੱਦਾਂ ਹੁਣ ਮਹਾਸ਼ਿਵਰਾਤਰੀ ਆਉਣ ਵਾਲੀ ਆ, ਉਹਦੇ ਵਿੱਚ ਜਦੋਂ ਵੀ ਤੁਸੀਂ ਹੁਣ ਇਲੈਕਸ਼ਨ ਕਰਨ ਜਾਓਗੇ, ਤੁਹਾਡੇ ਮਨਾਂ ਦੇ ਅੰਦਰ ਜਿਹੜਾ ਡਰ ਤੇ ਸਹਿਮ ਹੈ, ਉਹਨੂੰ ਪ੍ਰਸ਼ਾਸਨ ਕਿਵੇਂ ਖਤਮ ਕਰੇਗਾ?
ਹਾਂਜੀ, ਦੇਖੋ, ਡਰ ਦੇ ਮਾਹੌਲ ਦੇ ਬਾਰੇ ਵੀ ਗੱਲ ਹੋਈ ਸੀਗੀ, ਲੇਕਿਨ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਹੈ ਕਿ ਤੁਸੀਂ ਕਿਤੇ ਵੀ ਸ਼ਿਵਰਾਤਰੀ, ਮਹਾਸ਼ਿਵਰਾਤਰੀ ਆਉਣ ਵਾਲੀ ਹੈ ਭੋਲੇ ਸ਼ੰਕਰ ਦੀ, ਉਹਦੇ ਵਿੱਚ ਜਾਓ, ਤੁਹਾਡੇ ਨਾਲ ਕੋਈ ਵੀ ਏਦਾਂ ਦੀ ਧੱਕੇਸ਼ਾਹੀ ਨਹੀਂ ਹੋਊਗੀ, ਤੁਹਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਏਗੀ। ਇਹ ਪ੍ਰਸ਼ਾਸਨ ਨੇ ਬਾਰ-ਬਾਰ ਭਰੋਸਾ ਦਵਾਇਆ।